ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਤੇ ਮੈਂ ਆਪਣੇ ਇੱਧਰ ਸਬਜ਼ੀਆਂ ਵੱਲ ਆਇਆ ਸੀ ਤੇ ਆਪਾਂ ਕਰਨ ਜਾ ਰਹੇ ਹਾਂ ਗੁਡਾਈ ਮਟਰਾਂ ਦੀ। ਇਹ ਜੀ ਆਪਣੇ ਮਟਰ, ਤੇ ਆਹ ਦੇਖੋ ਤੁਸੀਂ ਫੁੱਲ ਆ ਗਏ ਨੇ ਤੇ ਕੁਝ ਬੂਟਿਆਂ ਨੂੰ ਲੱਗ ਗਏ ਮਟਰ ਪੈਣ, ਤੇ ਅਜੇ ਇਹਦੇ ਵਿੱਚ ਮਟਰ ਪ- ਬਣੇ ਨਹੀਂ ਹੈ। ਤੇ ਦੇਖ ਦੇਖ ਸਕਦੇ ਹੋ ਤੁਸੀਂ ਦੋਸਤੋ। ਤੇ ਅੱਜ ਚੱਲ ਰਹੀ ਹੈ ਧੁੱਪ, ਵਧੀਆ ਨਿਕਲੀ, ਪਰ ਹਵਾ ਚੱਲ ਰਹੀ ਠੰਡੀ ਠੰਡੀ। ਦੋ ਤਿੰਨ ਦਿਨ ਹੋ ਗਏ ਇਦਾਂ ਹੀ ਚੱਲ ਰਹੀ ਹੈ। ਤੇ ਸਬਜ਼ੀਆਂ ਦੀ ਕਾਫੀ ਗੁਡਾਈ ਕਰਨ ਵਾਲੀ ਸੀ ਅਜੇ, ਤੇ ਲਸਣ ਦੀ ਦੋ ਕੁ ਕਿਆਰੀਆਂ ਦੀ ਮੈਂ ਕਰ ਦਿੱਤੀ ਸੀ ਤੇ ਇੱਕ ਕਿਆਰਾ ਆਪਣਾ ਰਹਿ ਗਿਆ ਲਸਣ ਦੀ ਗੁਡਾਈ ਕਰਨ ਦਾ। ਤੇ ਚਲੋ ਅੱਜ ਆਪਾਂ ਕਰਦੇ ਹਾਂ ਗੁਡਾਈ, ਤੇ ਆਪਾਂ ਰੰਬੀ ਲੈ ਲਈ ਹੈ ਤੇ ਨਾਲ ਦੀ ਨਾਲ ਧੁੱਪ ਸੇਕਦੇ ਹਾਂ, ਨਾਲੇ ਨਾਲ ਆਪਾਂ ਨਾਲ ਦੀ ਨਾਲ ਕਰਦੇ ਹਾਂ ਆਪਣਾ ਕੰਮ। ਤੇ ਪੂਰਾ ਵਲੌਗ ਜ਼ਰੂਰ ਦੇਖਿਓ ਦੋਸਤੋ। ਆਹ ਦੇਖੋ ਜੀ, ਆਹ ਘਾਹ ਜਿਹਾ ਗੰਦ ਜਿਹਾ ਫਾਲਤੂ ਉੱਗ ਜਾਂਦਾ ਨਾ, ਇਹਨੂੰ ਆਪਾਂ ਕੱਢ ਦਿੰਦੇ ਹਾਂ ਬਾਹਰ। ਤੇ ਲਓ ਜੀ, ਮੈਂ ਕਰਤੀ ਮਟਰਾਂ ਦੀ ਦੋਨੋਂ ਕਿਆਰਿਆਂ ਦੀ ਸਫਾਈ ਆ, ਗੰਦ ਗੁੰਦ ਆਪਾਂ ਕੱਢਤਾ ਤੇ ਹੁਣ ਸਾਫ਼ ਸਾਫ਼ ਜਿਹੇ ਹੋ ਗਏ। ਤੇ ਫਲ ਦੇਖੋ ਬਹੁਤ ਜ਼ਿਆਦਾ ਲੱਗਿਆ, ਵਧੀਆ ਹੋ ਗਿਆ ਆਪਣੇ ਮਟਰ ਐਤਕੀ। ਤੇ ਆਹ ਦੇਖੋ ਫੁੱਲ ਵੀ ਬਹੁਤ ਲੱਗੇ ਤੇ ਪੈਣੇ ਵੀ ਸ਼ੁਰੂ ਹੋ ਗਏ, ਪਰ ਇਹਦੇ ਵਿੱਚ ਅਜੇ ਮਟਰ ਬਣਨੇ ਆ। ਤੇ ਆਹ ਦੇਖੋ ਇੱਧਰਲਾ ਵੀ ਇੱਕ ਕਿਆਰਾ ਹੈ। ਆਹ ਸਭ ਆਪਾਂ ਕਰਤੇ ਸਾਫ਼। ਹੁਣ ਸਫਾਈ ਰਹੂਗੀ ਤੇ ਵਧੀਆ ਰਹੂਗਾ। ਫਿਰ ਜਦੋਂ ਮਟਰ ਖਤਮ ਹੋ ਜਾਣਗੇ, ਇੱਥੋਂ ਮੁੱਕ ਜਾਣਗੇ, ਤੇ ਫਿਰ ਆਪਾਂ ਨਾਲ ਦੀ ਨਾਲ ਕੁਛ ਬੀਜ ਦਾਂਗੇ ਥੋੜ੍ਹਾ ਜਿਹਾ, ਜ਼ਿਆਦਾ ਮਿਹਨਤ ਨਹੀਂ ਲੱਗਦੀ ਫਿਰ। ਤੇ ਆਹ ਲਸਣ ਦਾ ਕਿਆਰਾ ਮੈਂ ਕੱਲ੍ਹ ਗੋਡਤਾ ਸੀ, ਤੇ ਇੱਧਰ ਵਾਲਾ ਗੋਡਣ ਵਾਲਾ ਉਹ ਹੁਣ ਮੈਂ ਗੋਡਦਾ। ਚੱਕ ਲੈਨੇ ਰੰਬੀ, ਹੁਣ ਲਸਣ ਗੋਡਦੇ ਹਾਂ। ਤੇ ਇੱਧਰ ਦੇਖੋ ਜੀ, ਸੋਹਣੇ ਸੋਹਣੇ ਪੀਲੇ ਪੀਲੇ ਫੁੱਲ ਲਾਈ ਦੇ। ਆਹ ਸਰ੍ਹੋਂ ਹੀ ਨਾ ਨਾਲ ਨਾਲ, ਤੇ ਸਰ੍ਹੋਂ ਦੇ ਫੁੱਲ ਹੈ। ਤੇ ਚਲੋ ਜੀ ਹੁਣ ਆਪਾਂ ਗੋਡਦੇ ਹਾਂ। ਆਪਾਂ ਕਰਤੀ ਸਾਫ਼ ਸਫਾਈ ਮਟਰਾਂ ਦੀ, ਤੇ ਹੁਣ ਆਪਾਂ ਗੋਡਦੇ ਹਾਂ ਲਸਣ ਦੀ ਕਿਆਰੀ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਦੋਸਤੋ, ਆਹ ਦੇਖੋ ਮੂਲੀਆਂ ਕਿੱਡੀਆਂ ਕਿੱਡੀਆਂ ਮੋਟੀਆਂ ਹੋਈਆਂ ਪਈਆਂ। ਮੂਲੀਆਂ ਨਹੀਂ, ਮੂਲੇ ਹੀ ਬਣੇ ਪਏ ਨੇ। ਬਹੁਤ ਮੂਲੀਆਂ ਮੈਂ ਬੀਜੀਆਂ ਸੀ ਰੀਝ ਦੇ ਨਾਲ, ਪਰ ਨਾ ਐਤਕੀ ਠੰਡਾ ਬਹੁਤ ਜ਼ਿਆਦਾ ਪਈਆਂ ਤੇ ਖਾਧੀਆਂ ਨਹੀਂ ਕਿਸੇ ਨੇ। ਮੈਂ ਵੀ ਬਹੁਤ ਘੱਟ ਖਾਧੀਆਂ, ਮੈਂ ਤਾਂ ਬਹੁਤ ਸਲਾਦ ਦੇ ਵਿੱਚ ਖਾਂਦਾ। ਤੇ ਹੁਣ ਧੁੱਪਾਂ ਚੜ੍ਹੀਆਂ, ਹੁਣ ਆਪਾਂ ਖਾਂਦੇ ਹਾਂ। ਤੇ ਆਪਾਂ ਰੋਟੀਆਂ ਵੀ ਕਈ ਵਾਰ ਬਣਾ ਲਈਆਂ, ਸਬਜ਼ੀ ਵੀ ਬਣਾਈ ਮੂਲੀਆਂ ਦੀ। ਤੇ ਇੰਨੀਆਂ ਕਾਫੀ ਅਜੇ ਅਜੇ ਵੈਸੇ ਪੱਕੀਆਂ ਨਹੀਂ ਹੈ, ਮੋਟੀਆਂ ਬਹੁਤ ਹੋਈਆਂ। ਤੇ ਚਲੋ ਆਪਾਂ ਗੁੱਡਦੇ ਹਾਂ ਹੁਣ ਲਸਣ।
ਤੇ ਲਓ ਜੀ, ਆਪਣਾ ਲਸਣ ਗੁੱਡਿਆ ਗਿਆ ਹੈ ਤੇ ਆਪਣਾ ਕੰਮ ਫਿਨਿਸ਼ ਹੋ ਗਿਆ ਇੱਧਰੋਂ। ਦੋਨੋਂ ਕਿਆਰੇ ਗੁੱਡ ਤੇ ਆਪਾਂ। ਤੇ ਆਪਣਾ ਕਿਆਰਾ ਗੁੱਡਿਆ ਗਿਆ ਲਸਣ ਦਾ ਦੋਸਤੋ। ਤੇ ਹੁਣ ਮੈਨੂੰ ਲੱਗ ਗਈ ਭੁੱਖ ਤੇ ਭੂਆ ਜੀ ਆਏ ਸੀ, ਕਹਿੰਦੇ ਰੋਟੀ ਖਾ ਲਾ। ਮੈਂ ਕਿਹਾ ਚਲੋ ਗੁੱਡ ਕੇ ਹੀ ਫੇਰ ਹੀ ਆਪ ਖਾਣਾ ਹੈ, ਤੇ ਕਾਫੀ ਟਾਈਮ ਲੱਗ ਜਾਂਦਾ ਏ, ਤੇ ਆਪਾਂ ਤਾਂ ਛੇਤੀ ਛੇਤੀ ਤੁਹਾਨੂੰ ਦਿਖਾ ਦਿੱਤਾ ਵੀਡੀਓ ਦੇ ਵਿੱਚ। ਤੇ ਇੱਧਰ ਕੁਛ ਕੱਪੜੇ ਭਾਬੀ ਜੀ ਨੇ ਇੱਥੇ ਸੁੱਕਣੇ ਪਾਏ ਸੀ। ਇਹ ਨਾ ਨਿੰਬੂਆਂ ਦਾ ਬੂਟਾ ਹੈ। ਤੇ ਚਲੋ ਮੈਂ ਨਾ ਇੱਕ ਚੀਜ਼ ਦਿਖਾਉਣਾ ਤੁਹਾਨੂੰ। ਤੇ ਰੋਟੀ ਖਾਣ ਲੱਗਾ ਸੀ ਤੇ ਮੈਂ ਇੱਕ ਮੂਲੀ ਪੁੱਟਣੀ ਹੈ ਤੇ ਇੱਕ ਚੁਕੰਦਰ ਪੁੱਟ ਕੇ ਖਾਣਾ ਅੱਜ। ਚੁਕੰਦਰ ਦਿਖਾਉਂਦੇ ਤੁਹਾਨੂੰ, ਲਾਲ ਲਾਲ ਖੂਨ ਵਰਗੀ ਹੁੰਦੀ, ਲਾਲ ਰੰਗ ਦੇਖਿਓ ਤੁਸੀਂ ਉਹਦਾ। ਚੁਕੰਦਰ ਸਾਡੇ ਘਰੇ ਕੋਈ ਹੋਰ ਨਹੀਂ ਜ਼ਿਆਦਾ ਖਾਂਦੇ ਨਹੀਂ ਹੈ, ਮੇਰੇ ਡੈਡੀ ਜੀ ਖਾ ਲੈਂਦੇ ਆ ਤੇ ਮੈਂ ਖੁਦ ਖਾਂਦਾ ਸੀ, ਤੇ ਤਾਂ ਕਰਕੇ ਮੈਂ ਬੀਜੀਆਂ ਚੁਕੰਦਰਾਂ। ਤੇ ਚਲੋ ਇੱਧਰ ਆਪਣੀਆਂ ਗਾਜਰਾਂ ਸੀ, ਗਾਜਰਾਂ ਤੇ ਹੋ ਗਈਆਂ ਖਤਮ। ਹੁਣ ਇੱਧਰ ਆਪਾਂ ਗੁੱਡ ਕੇ ਇਹਨੂੰ ਵੀ ਚੰਗੀ ਤਰ੍ਹਾਂ, ਤੇ ਇੱਥੇ ਆਪਾਂ ਹੁਣ ਸਬ ਵੇਲਾਂ ਲਾਵਾਂਗੇ, ਵੇਲਾਂ ਵਾਲੀਆਂ ਸਬਜ਼ੀਆਂ। ਤੇ ਉਹ ਬੀਜ ਲਿਆਂਦੇ ਸੀ ਮੈਂ ਬਾਜ਼ਾਰ ਤੋਂ ਕਾਫੀ ਦਿਨ ਪਹਿਲਾਂ। ਤੇ ਆਹ ਲਸਣ ਇੱਧਰ ਦੋ ਕਿਆਰੇ ਆ, ਤੇ ਇਹ ਜ਼ਿਆਦਾ ਵਧੀਆ ਨਹੀਂ, ਠੀਕ ਠਾਕ ਹੀ ਹੈ। ਤੇ ਇਹ ਮੈਂ ਕੱਲ੍ਹ ਪਰਸੋਂ ਗੁੱਡਤਾ ਸੀ ਇਹਨੂੰ ਵੀ, ਉੱਧਰ ਮੈਂ ਗੁੱਡਤਾ ਸੀ ਪਹਿਲੇ ਤੇ ਇੱਧਰ ਕੱਲ੍ਹ ਗੁੱਡਤਾ ਸੀ। ਤੇ ਆਪਾਂ ਇੱਕ ਚੁਕੰਦਰ ਪੁੱਟ ਲੈਂਦੇ ਹਾਂ। ਆਪਣਾ ਧਨੀਆ ਹੈ, ਇਹ ਵੀ ਥੋੜ੍ਹਾ ਹੋ ਹੋ ਗਿਆ ਹੈ, ਪਰ ਅਜੇ ਹੈਗਾ ਠੀਕ ਠਾਕ ਹੀ ਹੈ। ਇਹਨੂੰ ਵੀ ਚੰਗੀ ਤਰ੍ਹਾਂ ਗੁੱਡ ਦੂੰਗਾ ਮੈਂ। ਤੇ ਇੱਕ ਆਪਾਂ ਚੁਕੰਦਰ ਪੁੱਟ ਲੈਂਦੇ ਹਾਂ। ਵੈਸੇ ਬਹੁਤ ਵੱਡੀ ਵੱਡੀ ਆ, ਕਿੱਡੀ ਵੱਡੀ ਚੁਕੰਦਰ, ਲਾਲ ਹੁੰਦੀਆਂ, ਆਪਾਂ ਛੋਟੀ ਪੁੱਟ ਲੈਂਦੇ ਹਾਂ ਇੰਨੀ ਆ ਪੁੱਟ ਲਈ ਹੈ। ਤੇ ਇੱਕ ਮੂਲੀ ਆਪਾਂ ਪੁੱਟ ਲੈਂਦੇ ਹਾਂ। ਆ ਵੀ ਹੁਣ ਕਿਆਰੇ ਖਾਲੀ ਹੋ ਗਏ, ਇਹਨਾਂ ਨੂੰ ਵੀ ਗੁੱਡ ਕੇ ਤੇ ਇਹਦੇ 'ਚ ਹੁਣ ਮੈਂ ਵੇਲਾਂ ਬੀਜਣੀਆਂ। ਆ ਮੇਥੀ, ਮੇਥੇ, ਪਾਲਕ ਵਗੈਰਾ ਸਭ ਹੁਣ ਸਿਆਲਾਂ ਵਾਲੀ ਸਬਜ਼ੀ ਤੇ ਖਤਮ ਹੀ ਹੋਣ ਵਾਲੀ ਬਸ, ਅਜੇ ਫਿਰ ਵੀ ਹੈਗੀ। ਚਲੋ ਇੱਕ ਇੱਧਰੋਂ ਮੂਲੀ ਪੁੱਟ ਲੈਣਾ। ਮੈਂ ਜਦੋਂ ਵੀ ਰੋਟੀ ਖਾਣੀ ਹੁੰਦੀ ਮੂਲੀ ਚੁਕੰਦਰ ਸਭ ਪੁੱਟ ਕੇ ਖਾਂਦਾ ਨਾ। ਹਾਂ, ਆਪਾਂ ਪੁੱਟ ਲਈ ਮੂਲੀ ਤੇ ਚੱਲਦੇ ਹਾਂ ਹੁਣ ਇਹਨੂੰ ਧੋਨੇ ਹਾਂ, ਚੀਰਦੇ ਹਾਂ, ਫਿਰ ਖਾਂਦੇ ਹਾਂ ਰੋਟੀ। ਹੁਣ ਆਪਾਂ ਚੀਰਦੇ ਹਾਂ ਚੁਕੰਦਰ ਤੇ ਨਾਲ।
ਤੇ ਇਹ ਹੈ ਜੀ ਟਾਹਣੀਆਂ ਤੂਤ ਵਗੈਰਾ ਦੀਆਂ, ਹੋਰ ਪੇੜਾਂ ਦੀਆਂ ਛਾਂਗ ਕੇ ਇੱਥੇ ਰੱਖੀਆਂ ਏ। ਇਹ ਖੇਤ ਚੋਂ ਲਿਆਂਦੀਆਂ ਸੀ। ਆਸੇ-ਪਾਸੇ ਖੇਤ ਦੇ ਕਾਫੀ ਪੇੜ ਹੈ, ਪਰੇ ਫੁੱਫੜ ਜੀ ਹੁਣਾਂ ਦੀ ਪੈਲੀ ਹੈ ਤੇ ਉਧਰ ਲੇਬਰ ਗੰਨਾ ਛਿੱਲ ਰਹੀ ਤੇ ਸਤਵਿੰਦਰ ਹੁਣਾਂ ਨੇ ਤੇ ਲੇਬਰ ਨੇ ਆਹ ਸਭ ਛਾਂਗ ਕੇ ਤੇ ਇੱਥੇ ਲਿਆਂਦੀਆਂ ਟਰਾਲੀ 'ਚ। ਤੇ ਇਹ ਬਾਲ ਜਦੋਂ ਸੁੱਕ ਜਾਣਗੀਆਂ ਬਾਲਣ ਦੇ ਕੰਮ ਆਉਣਗੀਆਂ ਤੇ ਨਾਲ ਹੀ ਆਪਣੀਆਂ ਜਦੋਂ ਵੇਲਾਂ ਵੱਡੀਆਂ ਹੋਣਗੀਆਂ ਤੇ ਉਦੋਂ ਆਪਾਂ ਵੇਲਾਂ ਵਗੈਰਾ ਚਾੜ ਦਾਂਗੇ। ਆ ਵਧੀਆ ਚੜ੍ਹ ਜਾਂਦੀਆਂ ਵੇਲਾਂ ਤਾਂ ਟਾਹਣੀਆਂ ਜਿਹੀਆਂ ਲਾ ਦਾਂਗੇ, ਬਾੜਾ ਜਿਹਾ ਬਣਾ ਦਾਂਗੇ। ਤੇ ਮੈਂ ਇੱਥੇ ਹੁਣ ਕੁਰਸੀ ਡਾਹ ਕੇ ਸੇਕ ਰਿਹਾ ਧੁੱਪ। ਇੱਥੇ ਬਹਿ ਜਾਂਦਾ ਹੁੰਦਾ ਜ਼ਿਆਦਾਤਰ ਮੈਂ ਘਰ ਦੇ ਪਿੱਛੇ ਹੀ ਆ ਸਬਜ਼ੀਆਂ ਕੋਲ, ਤੇ ਵਧੀਆ ਲੱਗਦਾ ਇੱਥੇ। ਧੁੱਪ ਤੇ ਹੈਗੀ ਪਰ ਅੱਜ ਕੱਲ੍ਹ ਹਵਾ ਜੀ ਬਹੁਤ ਚੱਲ ਰਹੀ ਹੈ। ਤੇ ਹੁਣ ਦੋ ਕੁ ਵੱਜਣ ਵਾਲੇ ਆ, ਫਿਰ ਆਪਣਾ ਤਿੰਨ ਕੁ ਵਜੇ, ਢਾਈ ਤਿੰਨ ਵਜੇ ਆਪਣਾ ਕੰਮ ਸ਼ੁਰੂ ਹੋ ਜਾਣਾ ਡੰਗਰਾਂ ਨੂੰ ਪੱਠੇ ਕੁਤਰ ਕੇ ਪਾਉਣ ਦਾ। ਤੇ ਬਰਸੀਨ ਮੇਰੇ ਡੈਡੀ ਜੀ ਨੇ ਵੱਢਤਾ ਸੀ, ਥੋੜ੍ਹਾ ਹੀ ਵੱਢਿਆ ਏ ਕਿਉਂਕਿ ਬਰਸੀਨ ਥੋੜ੍ਹਾ ਏ ਤੇ ਇੱਕ ਪੰਡ ਹੀ ਵੱਢਦੇ ਆ ਹੁਣ, ਹਰੇ ਆਗ ਹੁੰਦੇ ਆ। ਤੇ ਫਿਰ ਬਸ ਚੱਲ ਸੋ ਚੱਲ ਡੰਗਰਾਂ 'ਚ ਹੀ ਰਹਿਣਾ ਕੰਮ ਆਪਣਾ। ਤਾਂ ਹੀ ਕਰਕੇ ਮੈਂ ਦੁਪਹਿਰੇ ਆਪਣਾ ਇੰਨਾ ਕੁ ਸਵੇਰੇ ਸਵੇਰੇ ਕੰਮ ਨਿਬੇੜ ਲੈਂਦਾ ਹੁੰਦਾ, ਸਬਜ਼ੀਆਂ ਦੀ ਗੋਡਾ ਗੁਡਾਈ ਵਗੈਰਾ, ਸਾਫ਼ ਸਫਾਈ ਵਗੈਰਾ। ਤੇ ਹੁਣ ਆਪਾਂ ਨਾ ਦੂਜੀਆਂ ਸਬਜ਼ੀਆਂ ਵੀ ਬੀਜਾਂਗੇ, ਆਹ ਜਿਹੜੀਆਂ ਵੇਲਾਂ ਵਾਲੀਆਂ ਸਬਜ਼ੀਆਂ ਹਰੀਆਂ, ਤੇ ਇਹ ਵੀ ਮੈਂ ਕੱਲ੍ਹ ਨੂੰ ਬੀਜੂੰਗਾ। ਅੱਜ ਥਾਂ ਥੂੰ ਬਣਾ ਲਿਆ ਸੀ ਤੇ ਕੱਲ੍ਹ ਨੂੰ ਇਹਨਾਂ ਦੇ ਬੀਜ ਬੀਜੂੰਗਾ। ਤੇ ਮੈਨੂੰ ਸਬਜ਼ੀਆਂ ਬੀਜਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਹਮੇਸ਼ਾ ਹਰ ਸੀਜ਼ਨ ਦੀਆਂ ਸਬਜ਼ੀਆਂ ਮੈਂ ਹੀ ਆਪਣੇ ਹੱਥੀਂ ਬੀਜਦਾ ਏ, ਗੋਡੀ ਕਰਦਾ ਏ ਤੇ ਇਹਦੇ ਵਿੱਚ ਬਹੁਤ ਸਕੂਨ ਮਿਲਦਾ ਏ ਟਾਈਮ ਸਪੈਂਡ ਕਰਨਾ। ਮੈਨੂੰ ਕੋਈ ਬੋ ਬੋਰਿੰਗ ਨਹੀਂ ਲੱਗਦਾ। ਜਿਹੜੇ ਕੰਮ 'ਚ ਆਪਾਂ ਨੂੰ ਜਿਹੜੇ 'ਚ ਸ਼ੌਂਕ ਹੋਵੇ, ਜਿਹਦੇ 'ਚ ਮਨ ਹੋਵੇ, ਉਹ ਆਪਾਂ ਨੂੰ ਉਹਦੇ ਵਿੱਚ ਹੀ ਸਕੂਨ ਮਿਲਦਾ ਜ਼ਿਆਦਾ। ਤੇ ਹੁਣ ਦੋਸਤੋ ਆਪਾਂ ਕਰਦੇ ਹਾਂ ਵਲੋਗ ਦਾ ਇੱਥੇ ਹੀ ਐਂਡ। ਜੇ ਵਲੋਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਪੋਰਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਹੋਰ ਨਵੇਂ ਵਲੋਗ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਪੂਰਾ ਵਲੋਗ ਦੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਜੀ।